ਹੈਲੋ, ਮੈਂ ਡਾਕਟਰ Tera Kaur ਪੂਰੇ ਜੋਸ਼ ਨਾਲ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਮੈਂ ਆਪਣਾ ਮੈਥ ਹੱਲ ਕਰ ਰਹੀ ਸੀ, ਦੇਖ ਰਹੀ ਸੀ ਸੱਤ ਸਤੰਬਰ ਤੋਂ ਪਿਤਰ ਪੱਖ ਸ਼ੁਰੂ ਹੋਇਆ ਤੇ ਮੈਂ ਆਪਣੇ ਦਰਸ਼ਕਾਂ ਨਾਲ ਇੰਨਾ ਪਿਆਰ ਕੀਤਾ, ਮੈਂ ਉਹਨਾਂ ਦੀ ਨੌਲੇਜ ਵਧਾਉਣ ਲਈ ਸਤਾਰਾਂ ਵੀਡੀਓ ਅਪਲੋਡ ਕਰ ਦਿੱਤੀਆਂ, ਕੋਈ ਕਸਰ ਨਹੀਂ ਛੱਡੀ। ਸੋ ਅੱਜ ਜਿਹੜੀ ਵੀਡੀਓ ਮੈਂ ਲੈ ਕੇ ਆਈ ਹਾਂ, ਇਹ ਐਸਾ ਰਾਜ ਖੋਲ੍ਹੇਗੀ ਜਿਸ ਵਿੱਚ ਤੁਸੀਂ, ਮੈਂ ਤੇ ਹੋਰ ਬਹੁਤ ਸਾਰੇ ਲੋਕ ਜਾਂ ਕਹਿ ਲਓ ਸਧਾਰਨ ਮਨੁੱਖ ਹਮੇਸ਼ਾ ਚਿੰਤਤ ਰਹਿੰਦਾ ਕਿ ਜਦੋਂ ਕਦੀ ਮ੍ਰਿਤਕ ਸੁਪਨੇ ਚ ਆਉਂਦੇ, ਕੀ ਉਹ ਸੱਚਮੁੱਚ ਸਾਡਾ ਪਿਤਰ ਹੀ ਹੁੰਦਾ ਜਾਂ ਫਿਰ ਉਹ ਪ੍ਰੇਤਾਂ ਦੀ ਛਵੀ ਹੋ ਸਕਦੀ ਆ। ਬੜਾ ਕੁਝ ਚੱਲਦਾ ਸੁਪਨ ਸੰਸਾਰ 'ਚ। ਇਸ ਸੁਪਨਿਆਂ ਦਾ ਮਨੋਵਿਗਿਆਨ ਮੈਂ ਤੁਹਾਨੂੰ ਸਮਝਾਉਂਗੀ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਵਿਰਲਾ ਉਪਾਅ ਦੱਸਣਾ ਆ, ਜਿਹਦੇ ਨਾਲ ਤੁਸੀਂ ਕਦੇ ਵੀ ਗਲਤੀ ਨਾਲ ਪ੍ਰੇਤ ਜੋ ਸੁਪਨੇ 'ਚ ਆਇਆ ਤੁਹਾਨੂੰ ਤੰਗ ਕਰ ਰਿਹਾ, ਉਹਨੂੰ ਪਿਤਰ ਸਮਝ ਕੇ ਉਸ ਪ੍ਰੇਤ ਦੀ ਅਸ਼ਾਂਤ ਊਰਜਾ ਨੂੰ ਆਪਣੇ ਘਰ ਵਿੱਚ ਸਥਾਪਿਤ ਨਾ ਕਰ ਲਿਓ ਕਿਤੇ। ਇਸ ਲਈ ਅੰਤ ਤੱਕ ਇਹ ਵੀਡੀਓ ਜ਼ਰੂਰ ਦੇਖੋ, ਬੇਹੱਦ ਕੰਮ ਦੀ ਵੀਡੀਓ ਬਣਾਈ ਆ। ਮੈਂ ਨਾ ਤੁਹਾਨੂੰ ਪਛਾਣ ਦੱਸ ਦਿੰਨੀ ਆ, ਸੁਪਨੇ 'ਚ ਪਿੱਤਰ ਕਿੱਦਾਂ ਪਛਾਣਨਾ ਜਾਂ ਪ੍ਰੇਤ ਕਿੱਦਾਂ ਪਛਾਣਨਾ। ਆਇਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਆ। ਭਰਮ ਭੁਲੇਖਿਆਂ 'ਚ ਕਿਤੇ ਉਹ ਹਦਾਇਤਾਂ ਤੁਹਾਨੂੰ ਦੇਈ ਜਾਏ ਤੇ ਤੁਸੀਂ ਪਿੱਤਰ ਸਮਝ ਕੇ ਉਸ ਪ੍ਰੇਤ ਦੀਆਂ ਹਦਾਇਤਾਂ ਨੂੰ ਫੋਲੋ ਕਰਨ ਲੱਗ ਪਾਓ ਤੇ ਆਪਣਾ ਪਰਿਵਾਰ ਦਾ ਭੱਠਾ ਬਿਠਾ ਲਓ। ਇੱਦਾਂ ਹੁੰਦਾ ਹੈ, ਇੱਦਾਂ ਹੁੰਦਾ ਹੈ ਪੈਰਾਨੋਰਮਲ ਸੰਸਾਰ 'ਚ। ਕਿਸੇ ਵੇਲੇ ਮੈਂ ਲਾਈਵ ਆਉਣਾ ਹੈ ਔਰ ਆਪਣੇ ਨਿੱਜੀ ਜੀਵਨ ਨਾਲ ਆਪਣੀਆਂ ਪਰਿਵਾਰਕ ਗੱਲਾਂ ਇਸੇ ਹੀ ਪਰਾਲੌਕਿਕ ਸੰਸਾਰ ਦੀਆਂ ਕਰਾਂਗੀ, ਜੋ ਹੰਡਰਡ ਪਰਸੈਂਟ ਸੱਚ ਹੋਣਗੀਆਂ, ਹੱਡ ਬੀਤੀਆਂ। ਸੋ ਮੈਂ ਦੱਸਣ ਲੱਗੀ ਹਾਂ ਪਹਿਲਾਂ ਪਿੱਤਰਾਂ ਦੀ ਪਛਾਣ ਤੁਸੀਂ ਕਿੱਦਾਂ ਕਰਨੀ ਹੈ। ਪੁਰਾਤਨ ਪੁਰਾਤਨ ਗ੍ਰੰਥਾਂ 'ਚ ਆਇਡੈਂਟੀਫਿਕੇਸ਼ਨ ਦੱਸੀ ਹੈ ਕਿ ਜਦੋਂ ਪਿੱਤਰ ਸੁਪਨੇ 'ਚ ਦਰਸ਼ਨ ਦਿੰਦੇ ਆ ਨਾ, ਉਹਨਾਂ ਦੀ ਛਵੀ, ਉਹਨਾਂ ਦੀ ਸ਼ਕਲ, ਉਹਨਾਂ ਦਾ ਚਿਹਰਾ ਮੋਹਰਾ ਜਾਂ ਕਹਿ ਲਓ ਉਹਨਾਂ ਦਾ ਅਕਸ ਜਾਂ ਪਰਛਾਵਾਂ ਹਮੇਸ਼ਾ ਤੁਹਾਨੂੰ ਨਜ਼ਰ ਆਏਗਾ ਸ਼ਾਂਤ, ਇੱਕ ਅਗੰਮੀ ਲੌ ਪ੍ਰਕਾਸ਼ ਹੋਏਗਾ ਤੇ ਇੱਕ ਅਸੀਸ ਨਾਲ ਭਰੀ ਭਰੀ ਜਿਹੜੀ ਉਹਨਾਂ ਦੀ ਦਿੱਖ ਹੈ ਉਹ ਤੁਹਾਨੂੰ ਲੱਗੇਗੀ। ਚਿਹਰੇ ਦੇ ਉੱਤੇ ਤੁਸੀਂ ਦੇਖਣਾ ਧਿਆਨ ਨਾਲ ਹਲਕੀ ਚਮਕ ਤੇ ਬਹੁਤ ਡੂੰਘੀ ਸ਼ਾਂਤੀ ਪਿੱਤਰ ਦੇ ਨਜ਼ਰ ਆਏਗੀ। ਜੇ ਮੈਂ ਉਹਨਾਂ ਦੇ ਪਹਿਰਾਵੇ ਦੀ ਗੱਲ ਕਰਾਂ ਤਾਂ ਜ਼ਿਆਦਾਤਰ ਸਫੈਦ ਪਹਿਰਾਵਾ ਹੁੰਦਾ ਹੈ ਜਾਂ ਬਹੁਤ ਲਾਈਟ ਸ਼ੇਡਸ ਵਿੱਚ ਸੁਚੱਜਾ ਤੇ ਸਾਫ ਸੁਥਰਾ ਨੀਟ ਐਂਡ ਕਲੀਨ ਪਹਿਰਾਵਾ ਹੋਏਗਾ, ਕਿਉਂਕਿ ਉਹ ਸਪਿਰਚੁਅਲ ਸੂਖਮ ਐਨਰਜੀ ਹੈ। ਇਸ ਲਈ ਜਦੋਂ ਕਦੀ ਹਾਵ ਭਾਵ ਤੁਸੀਂ ਪੜ੍ਹਨੇ ਹੋਣ ਸੁਪਨੇ ਦੇ ਵਿੱਚ, ਦੇਖੋ ਸੁਪਨੇ 'ਚ ਤੁਹਾਡੀਆਂ ਦੁਨਿਆਵੀ ਅੱਖਾਂ ਬੰਦ ਆ, ਮਨ ਦੀਆਂ ਅੱਖਾਂ ਖੋਲ੍ਹ ਕੇ ਪਿੱਤਰਾਂ ਨੂੰ ਪਛਾਣਨਾ ਹੈ, ਪ੍ਰੇਤ ਨੂੰ ਪਛਾਣਨਾ ਹੈ, ਫਿਰ ਹੀ ਫਾਇਦਾ ਹੋਏਗਾ। ਹਾਵ ਭਾਵ ਪਿਆਰ ਨਾਲ ਭਰੇ ਹੋਏ ਹੋਣਗੇ, ਇੱਦਾਂ ਲੱਗੇਗਾ ਤੁਹਾਨੂੰ ਅਸੀਸ ਦੇ ਰਹੇ ਆ।
ਸੁਪਨੇ ਤੋਂ ਜਦੋਂ ਹੀ ਅਚਨਚੇਤ ਤ੍ਰਭਕ ਕੇ ਜਾਗੋਗੇ ਤਾਂ ਡਰ ਦੀ ਤਹਿਤ, ਕੰਬਣ ਦੀ ਤਹਿਤ ਤੁਹਾਡਾ ਮਨ ਹਲਕਾ, ਲਾਈਟ, ਦਿਲ ਪ੍ਰਸੰਨ, ਅੰਦਰੋਂ ਕੋਈ ਆਤਮਿਕ ਖੁਸ਼ੀ ਤੇ ਘਰ ਦੇ ਵਿੱਚ ਤੁਸੀਂ ਸ਼ੁਭ ਚਿੰਨ੍ਹ ਮਹਿਸੂਸ ਕਰੋਗੇ ਕਿ ਕੁਛ ਚੰਗਾ ਹੀ ਹੋ ਰਿਹਾ। ਤੁਹਾਨੂੰ ਇੱਦਾਂ ਦੀ ਪੋਜ਼ੀਟਿਵਿਟੀ ਦੀ ਔਰਾ ਹਲਕੀ ਰਾਹਤ ਦੇਵੇਗੀ। ਚਲੋ, ਜੇ ਸੁਪਨੇ 'ਚ ਆ ਗਿਆ ਪ੍ਰੇਤ ਤਾਂ ਉਹਦੀ ਆਇਡੈਂਟੀਫਿਕੇਸ਼ਨ ਕਿੱਦਾਂ ਕਰਨੀ ਹੈ, ਪ੍ਰੇਤ ਦੀ ਪਛਾਣ ਦੱਸਣ ਲੱਗੀ ਹਾਂ। ਪਰ ਹਰ ਛਵੀ ਪਿੱਤਰਾਂ ਦੀ ਨਹੀਂ ਹੁੰਦੀ। ਪ੍ਰੇਤ ਕਈ ਵਾਰ ਪਿੱਤਰਾਂ ਦੇ ਰੂਪ 'ਚ ਭਰਮ ਪੈਦਾ ਕਰਕੇ ਸੁਪਨੇ 'ਚ ਨਜ਼ਰ ਆ ਜਾਂਦੇ ਆ। ਮਤਲਬ ਉਹ ਤੁਹਾਨੂੰ ਭੁਲੇਖਾ ਪਾਉਣਾ ਚਾਹੁੰਦੇ ਆ ਕਿ ਤੁਸੀਂ ਪਿੱਤਰ ਸਮਝ ਕੇ ਹੀ ਉਹਨਾਂ ਨੂੰ ਉਹਨਾਂ ਦੀ ਮਨ ਇੱਛਾ ਪੂਰੀਆਂ ਕਰੀ ਜਾਓ। ਉਹਨਾਂ ਦੀ ਪਛਾਣ ਇਹਨਾਂ ਚਿੰਨ੍ਹਾਂ ਨਾਲ ਕਰ ਸਕਦੇ ਹੋ। ਚਿਹਰਾ ਦੇਖੋਗੇ, ਚਿਹਰੇ ਤੇ ਕਲੇਸ਼, ਰੋਣਾ, ਚੀਕਣਾ, ਗੁੱਸਾ, ਕ੍ਰੋਧ। ਕੱਪੜੇ ਪਹਿਰਾਵੇ ਦੇਖੋਗੇ, ਮੈਲੇ ਕੁਚੈਲੇ, ਫਟਿਓ, ਚੀਥੜੇ, ਬਦਬੂਦਾਰ। ਕਈ ਵਾਰੀ ਸਮੈਲ ਵੀ ਆ ਜਾਂਦੀ ਪਤਾ ਨੱਕ ਰਾਹੀਂ। ਅੱਖਾਂ ਦੇਖੋਗੇ ਤਾਂ ਉਹਨਾਂ ਪ੍ਰੇਤਾਂ ਦੀਆਂ ਅੱਖਾਂ 'ਚ ਇੱਕ ਅਜੀਬ ਤ੍ਰਿਸ਼ਨਾ, ਇੱਕ ਅਜੀਬ ਭੁੱਖ ਜਾਂ ਕ੍ਰੋਧ ਤੁਹਾਨੂੰ ਨਜ਼ਰ ਆਏਗਾ। ਸੁਪਨੇ ਦਾ ਵਾਤਾਵਰਣ ਕਿਹੋ ਜਿਹਾ ਹੋਵੇਗਾ? ਤੁਹਾਡੇ ਬੈੱਡ ਦਾ, ਤੁਹਾਡੇ ਬਿਸਤਰੇ ਦੇ ਆਲੇ ਦੁਆਲੇ ਦਾ ਔਰਾ ਕੀ ਆ? ਬੜਾ ਭਾਰੀ, ਅੰਧਕਾਰਮਈ, ਡਰਾਉਣਾ ਜਾਂ ਘਬਰਾਹਟ ਵਾਲਾ। ਜਦੋਂ ਹੀ ਤੁਸੀਂ ਸੁਪਨੇ ਤੋਂ ਜਾਗੋਗੇ ਉਸ ਵੇਲੇ ਮਨ ਭਾਰਾ, ਦਿਲ ਡਰਿਆ ਹੋਇਆ, ਘਰ ਵਿੱਚ ਨਕਾਰਾਤਮਕਤਾ, ਇੱਦਾਂ ਕੰਬ ਰਹੇ ਹੋਈਦਾ ਕਈ ਵਾਰੀ ਕਿ ਪਸੀਨੇ ਛੁੱਟੇ ਹੁੰਦੇ ਆ ਸਰਦੀਆਂ ਦੇ ਵਿੱਚ ਵੀ, ਤੇ ਤੁਸੀਂ ਪਾਣੀ ਪੀਂਦੇ ਹੋ ਬਾਅਦ 'ਚ। ਸੋ ਇਹ ਪ੍ਰੇਤ ਦੀ ਪਛਾਣ ਆ, ਇਹ ਧਿਆਨ ਰੱਖਣਾ ਤੁਸੀਂ। ਕੀ ਪ੍ਰੇਤ ਪਿੱਤਰ ਵਾਂਗ ਤੁਹਾਨੂੰ ਧੋਖਾ ਦੇ ਸਕਦਾ? ਠੀਕ ਆ ਵੀ ਕਿਸੇ ਨੂੰ ਕਿਸੇ ਨੇ ਡਰਾਉਣਾ ਹੈ ਤਾਂ ਕਿਸੇ ਚੰਗੇ ਦੀ ਦਿੱਖ ਵਿੱਚ ਆ ਸਕਦਾ? ਹਾਂ, ਕਈ ਵਾਰੀ ਪ੍ਰੇਤ ਪਿੱਤਰਾਂ ਦਾ ਹੀ ਰੂਪ ਧਾਰ ਲੈਂਦੇ ਆ, ਪਰ ਉਹਨਾਂ ਦੀ ਤੁਸੀਂ ਆਵਾਜ਼, ਅੱਖਾਂ ਦੀ ਚਮਕ ਤੇ ਮਨ ਵਿੱਚ ਉੱਠਣ ਵਾਲੀ ਭਾਵਨਾ, ਇਹ ਕੁਝ ਪਛਾਣ ਚਿੰਨ੍ਹ ਨੇ ਅਸਲ, ਜੋ ਉਹਨਾਂ ਦੀ ਪਛਾਣ ਨੂੰ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦੇਣਗੇ। ਪਿੱਤਰ ਹਮੇਸ਼ਾ ਅਸੀਸ ਦੇਣ ਆਉਂਦੇ ਆ ਤੇ ਜਿਹੜੇ ਪ੍ਰੇਤ ਆ ਉਹ ਜ਼ਿਆਦਾਤਰ ਸ਼ਿਕਾਇਤ, ਰੋਟੀ ਪਾਣੀ ਦੀ ਮੰਗ, ਮੁਰਗੇ, ਮੱਛੀਆਂ, ਸ਼ਰਾਬ ਦੀ ਮੰਗ ਹੈ ਨਾ, ਜਾਂ ਫਿਰ ਡਰਾਉਣੇ ਸੰਕੇਤ ਦੇਣਗੇ ਤੁਹਾਨੂੰ। ਦਬਾਅ ਬਹੁਤ ਪੈ ਜਾਂਦਾ, ਤੁਸੀਂ ਚੀਕਾਂ ਮਾਰਦੇ ਹੋ ਕਿਸੇ ਨੂੰ, ਮੈਨੂੰ ਜਗਾ ਜਗਾ ਜਗਾ, ਮੈਂ ਉੱਠਣਾ ਚਾਹੁੰਦੀ, ਉੱਠ ਨਹੀਂ ਹੁੰਦਾ। ਇੱਦਾਂ ਦਾ ਕੁਛ ਹਾਲਾਤ ਪੈਦਾ ਕਰਦੇ ਆ। ਫਿਰ ਜੇ ਪਿੱਤਰ ਸੁਪਨੇ 'ਚ ਆਉਣ ਤਾਂ ਫਿਰ ਤੁਸੀਂ ਕੀ ਕਰਨਾ? ਆਉਣਾ ਦੋਨਾਂ ਨੇ ਸੁਪਨਿਆਂ 'ਚ, ਪਛਾਣ ਵੀ ਲਿਆ। ਡਾਕਟਰ Dr Kaur ਨੇ ਦੱਸਤਾ ਬੜੇ ਵਧੀਆ ਢੰਗ ਨਾਲ, ਸੌਖਾ ਸੀ ਸਾਰਾ ਤੁਹਾਨੂੰ ਸਮਝਾਉਣ ਲਈ ਜੋ ਮੈਂ ਸ਼ਬਦਾਂ ਦੀ ਚੋਣ ਕੀਤੀ। ਫਰਜ਼ ਕਰੋ ਜੇ ਪਿੱਤਰ ਸੁਪਨੇ 'ਚ ਆਏ, ਤੁਸੀਂ ਪਛਾਣ ਲਿਆ ਜੋ ਮੈਂ ਨਿਸ਼ਾਨੀਆਂ ਦੱਸੀਆਂ, ਤਾਂ ਅਗਲੇ ਦਿਨ ਤੁਸੀਂ ਗੰਗਾ ਜਲ ਜਾਂ ਹੋਲੀ ਵਾਟਰ ਕੋਈ ਵੀ ਲੈ ਲਓ, ਤਿਲ ਚੁਟਕੀ 'ਚ ਪਾ ਲਓ, ਤਰਪਣ ਕਰ ਦਿਓ। ਓਮ ਪਿਤਰਭਿਓ ਨਮः ਦਾ ਗਿਆਰਾਂ ਵਾਰ ਜਾਪ ਕਰ ਲਓ। ਸਧਾਰਨ ਅੰਨਦਾਨ ਕਰ ਦਿਓ ਜੋ ਤੁਹਾਡੇ ਘਰ 'ਚ ਅਵੇਲੇਬਲ ਆ, ਜਾਂ ਫਿਰ ਗਰੀਬ ਕਿਸੇ ਨੂੰ ਭੋਜਨ ਕਰਾ ਦਿਓ ਉਸ ਦਿਨ, ਜ਼ਰੂਰੀ ਆ। ਇਹਨਾਂ ਦੇ ਨਾਲ ਪਿਤਰਾਂ ਦੀ ਆਤਮਾ ਨੂੰ ਸ਼ਾਂਤੀ, ਸਕੂਨ ਮਿਲੇਗਾ ਤੇ ਤੁਹਾਡੇ ਘਰ ਨੂੰ ਮਿਲਣਗੀਆਂ ਅਸੀਸਾਂ। ਹਾਂ, ਜਿਸ ਸੁਪਨੇ 'ਚ ਕਦੀ, ਜਿਸ ਦਿਨ, ਦਿਨ ਦਾ ਮਤਲਬ ਰਾਤ, ਪ੍ਰੇਤ ਸੁਪਨੇ 'ਚ ਆਇਆ, ਉਦਣ ਤੁਸੀਂ ਕੀ ਕਰਨਾ ਹੈ? ਘਰ ਦੇ ਵਿੱਚ ਹਨੂੰਮਾਨ ਚਾਲੀਸਾ ਲਾ ਦਿਓ, ਮੂੰਹ ਜ਼ਬਾਨੀ ਆਉਂਦੀ ਹੈ ਉਹ ਪੜ੍ਹਨੀ ਸ਼ੁਰੂ ਕਰ ਦਿਓ, ਜਾਂ ਸੁੰਦਰਕਾਂਡ ਦਾ ਪਾਠ ਕਰ ਲਓ, ਧੂਫ ਜਗਾ ਲਓ, ਦੀਵਾ ਬੱਤੀ ਕਰ ਲਓ। ਰੁਦਰ ਅਭਿਸ਼ੇਕ ਕਰਾਉਣਾ ਸਭ ਤੋਂ ਪ੍ਰਭਾਵਸ਼ਾਲੀ ਮੰਨਿਆ ਗਿਆ। ਕਈ ਵਾਰ ਉਹ ਪੱਕਾ ਘਰ ਬਣਾ ਲੈਂਦੇ ਆਪਣਾ, ਉਹਨਾਂ ਨੂੰ ਉਹ ਮਾਹੌਲ ਚੰਗਾ ਲੱਗਦਾ ਤੇ ਉਹ ਉੱਥੇ ਪੱਕਾ ਹੀ ਆਪਣਾ ਬੋਰੀਆ ਬਿਸਤਰਾ ਖੋਲ੍ਹ ਕੇ ਬਹਿ ਜਾਂਦੇ ਆ, ਜਾਂਦੇ ਨਹੀਂ। ਨਿਸ਼ਾਨੀਆਂ ਮੈਂ ਦੱਸੀਆਂ ਤੁਹਾਨੂੰ, ਮਹਿਸੂਸ ਕਿੱਦਾਂ ਕਰਾਉਂਦੇ ਆ ਉਹ। ਸੋ ਰੁਦਰ ਅਭਿਸ਼ੇਕ ਕਰਾਉਣਾ ਬਹੁਤ ਲਾਜ਼ਮੀ ਹੈ, ਸੰਭਲ ਜਾਓ। ਬ੍ਰਹਮ ਭੋਜ ਭੋਜਨ ਕਰਾ ਦਿਓ, ਅੰਨਦਾਨ ਕਰ ਦਿਓ। ਇਹ ਜਿਹੜੀ ਨੈਗੇਟਿਵ ਪ੍ਰੇਤ ਦੀ ਊਰਜਾ ਹੈ, ਇਹ ਹੌਲੀ ਹੌਲੀ ਦੂਰ ਹੁੰਦੀ ਜਾਏਗੀ। ਸੋ ਇਹ ਇਹਨਾਂ ਦੋਨਾਂ ਲਈ ਅਲੱਗ-ਅਲੱਗ ਮੈਂ ਤੁਹਾਨੂੰ ਰੀਤੀ ਰਸਮ ਰਿਵਾਜ ਦੱਸਿਆ ਕਰਨੇ ਪੈਣੇ ਆ। ਇੱਕ ਅੰਤ ਦਾ ਸਸਪੈਂਸ ਆ, ਵਿਰਲਾ ਉਪਾਅ ਮੈਂ ਦਿੰਦੀ ਹੁੰਦੀ ਹਾਂ। ਜੇ ਕਦੇ ਤੁਹਾਨੂੰ ਸ਼ੱਕ ਪੈ ਜਾਏ ਕਿ ਕੀ ਸੁਪਨੇ ਦੇ ਵਿੱਚ ਆਇਆ ਮ੍ਰਿਤਕ ਜਿਹੜਾ ਉਹ ਪਿਤਰ ਸੀ ਜਾਂ ਪ੍ਰੇਤ, ਸ਼ੱਕ ਆ, ਪਤਾ ਨਹੀਂ ਲੱਗ ਰਿਹਾ, ਕਨਫਿਊਜ਼ਨ ਕ੍ਰੀਏਟ ਹੋ ਗਈ, Dr thirteen Kaur ਨੇ ਆਹ ਨਿਸ਼ਾਨੀਆਂ ਦੱਸੀਆਂ ਸੀ, ਤੁਸੀਂ ਪਛਾਣ ਹੀ ਨਹੀਂ ਸਕੇ, ਦਿਨ ਵੀ ਚੜ੍ਹ ਗਿਆ, ਤਾਂ ਅਗਲੀ ਸਵੇਰ ਤੁਸੀਂ ਇੱਕੋ ਹੀ ਕੰਮ ਕਰਿਆ ਕਰਿਓ, ਕਾਲੇ ਤਿਲ ਲੈ ਲਓ, ਕੁਛ ਥੋੜ੍ਹੇ ਜਿਹੇ ਸਾਬਤ ਚਾਵਲ ਖੰਡਿਤ ਨਾ ਹੋਣ, ਤੇ ਇੱਕ ਲੋਟਾ ਜਲ ਲੈ ਲਓ। ਇੱਧਰ ਜਿਹੜਾ ਤੁਸੀਂ ਦੱਖਣ ਵੱਲ ਨੂੰ ਮੂੰਹ ਕਰੋ ਤੇ ਧਰਤੀ ਉੱਤੇ ਕਰ ਦਿਓ ਤਰਪਣ, ਚਾਹੇ ਕਰ ਦਿਓ ਅਰਪਣ, ਚਾਹੇ ਚਾਹੇ ਦੇ ਦਿਓ ਤਿਲਾਂਜਲੀ। ਇਸ ਨਾਲ ਦੋਵੇਂ ਪਾਸੇ ਸੰਤੁਸ਼ਟ ਹੋ ਜਾਣੇ ਆ, ਪਿਤਰਾਂ ਨੂੰ ਸ਼ਾਂਤੀ ਮਿਲ ਜਾਣੀ ਹੈ। ਤਾਂ ਜੇ ਕਿਤੇ ਤੁਹਾਨੂੰ ਹੁਣ ਪਤਾ ਨਹੀਂ ਲੱਗ ਸਕਦਾ ਜੇ ਉਹ ਪ੍ਰੇਤ ਹੀ ਸੀ, ਤਾਂ ਉਹ ਨੈਗੇਟਿਵ ਊਰਜਾ ਤੁਹਾਡੇ ਘਰੋਂ ਜਿਹੜੀ ਆ ਉਹ ਭੱਜ ਜਾਏਗੀ ਡਰਦੀ। ਇਹ ਸੀ ਇੱਕ ਦਿਲਚਸਪ ਟੌਪਿਕ ਕਿ ਪਿੱਤਰ ਦੇ ਭੇਖ 'ਚ ਪ੍ਰੇਤ ਵੀ ਆ ਜਾਂਦੇ ਆ। ਮੈਂ ਪਿੱਤਰਾਂ ਦੀਆਂ ਨਿਸ਼ਾਨੀਆਂ ਦੱਸਤੀਆਂ, ਪ੍ਰੇਤ ਦੇ ਚਿੰਨ੍ਹ ਦੱਸਦੇ ਆ। ਘਰ ਰੈਣ ਬਸੇਰਾ ਨਾ ਕਰ ਲੈਣ ਪੱਕਾ, ਜੀਆਂ ਨੂੰ ਕੱਢ ਦਿੰਦੇ ਆ, ਆਪ ਉਹ ਪੱਕਾ ਬਸੇਰਾ ਬਣਾ ਲੈਂਦੇ ਆ, ਆਪਣੀਆਂ ਰਿਸ਼ਤੇਦਾਰੀਆਂ ਨੂੰ ਵੀ ਸੱਦ ਲੈਂਦੇ ਆ। ਕਰਾਂਗੀ ਗੱਲਾਂ ਖੁੱਲ੍ਹੀਆਂ, ਉਦੋਂ ਤੱਕ ਬਣੇ ਰਹੋ ਮੇਰੇ ਨਾਲ। ਹਾਈਪ ਦਾ ਬਟਨ ਨਹੀਂ ਦਬਾ ਰਹੇ, ਕੋਈ ਕਮੈਂਟ ਨਹੀਂ ਆ ਰਿਹਾ। ਜਦੋਂ ਵੀਡੀਓ ਦੇਖਦੇ ਆ ਇੱਕ ਕਮੈਂਟ ਹੀ ਕਰ ਦਿਓ, ਧਰਮ ਅਨੁਸਾਰ ਕੋਈ ਗੱਲ ਹੀ ਲਿਖ ਦਿਆ ਕਰੋ, ਠੀਕ ਹੈ ਜੀ, ਪਤਾ ਤਾਂ ਲੱਗੇ ਇਨ ਟੱਚ ਹੋ ਜਾਂ ਸੌਂ ਗਏ ਹੋ, ਜਾਗਦੇ ਰਹੋ। ਆਵਾਂਗੀ ਕੱਲ੍ਹ ਨਵੀਂ ਵੀਡੀਓ ਨਾਲ, ਦਿਲਚਸਪ ਟੌਪਿਕ ਆ, ਰੈਡੀ ਹੋ ਰਿਹਾ ਹੈ, ਇਸੇ ਕੰਮ ਵੱਲ ਲੱਗੀ ਹਾਂ। ਆਪਣਾ ਰੱਖੋ ਖਿਆਲ, till then bye bye. Hype ਦਾ ਬਟਨ ਦਬਾ ਦਿਓ।